ਜਿੱਥੇ ਜ਼ਿਮੀਂਦਾਰ ਦੀ ਮਦਦ ਦੀ ਗੱਲ ਸੀਗੀ, ਜਿੱਥੇ ਬਾਕੀ ਗੱਲਾਂ ਦੀ ਮਦਦ ਦੀ ਗੱਲ ਸੀਗੀ, ਉੱਥੇ ਨਾਲ ਇਹ ਵੀ ਆਈ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਉੱਤੇ ਵੀ ਅਸਰ ਪੈਂਦਾ ਹੈ। ਜਿਹੜੇ ਮੰਦਿਰ ਦੇ ਵਿੱਚ ਪੁਜਾਰੀ ਬੈਠਾ ਉਹ ਤੇ ਵੀ ਅਸਰ ਹੁੰਦਾ। ਜੇ ਲੋਕਾਂ ਕੋਲ ਕੁਛ ਨਹੀਂ ਰਹੂਗਾ ਤਾਂ ਉਹ ਵਿਚਾਰਿਆਂ ਦਾ ਵੀ ਕਿਵੇਂ ਗੁਜ਼ਾਰਾ ਹੋਊਗਾ। ਤੇ ਫੈਸਲਾ ਕੀਤਾ ਵੀ ਆਪਾਂ ਇਹਨਾਂ ਨੂੰ ਵੀ ਘੱਟੋ ਘੱਟ 5-5 ਹਜ਼ਾਰ ਰੁਪਏ ਦਈਏ।
ਇਹ ਬਹੁਤ ਵੱਡੀ ਗੱਲ ਹੈ ਜੋ ਤਰਾਸਦੀ ਹੈ ਆਪਣੇ ਵਿੱਚ। ਇਹ ਸਭ ਤੋਂ ਵੱਡਾ ਸਤਿਕਾਰ ਗੁਰੂ ਘਰ ਦੇ ਗ੍ਰੰਥੀਆਂ ਦਾ, ਪੰਡਤਾਂ ਦਾ, ਮੌਲਵੀਆਂ ਦਾ ਹੋਣਾ ਚਾਹੀਦਾ ਹੈ, ਜੋ ਆਪਾਂ ਨੂੰ ਰੱਬ ਦਾ ਸੁਨੇਹਾ ਦਿੰਦੇ ਨੇ, ਪਰ ਉਹ ਦੁਨੀਆ ਸਤਿਕਾਰ ਨਹੀਂ ਕਰਦੀ। ਇਹ ਰੱਖੜਾ ਸਾਹਿਬ ਬਹੁਤ ਉੱਚੀ ਸ਼ਖਸੀਅਤ ਦੇ ਮਾਲਕ ਨੇ ਜੋ ਇਹ ਪਹਿਲ ਕਦਮੀ ਕਰ ਰਹੇ ਨੇ।
ਇਸੇ ਲੜੀ ਦੇ ਤਹਿਤ ਇੱਕ ਪਰਿਵਾਰ ਹੈ ਜੀ, ਸਰਦਾਰ ਸੁਰਜੀਤ ਸਿੰਘ ਰੱਖੜਾ ਦਾ ਪਰਿਵਾਰ, ਜਿਹੜਾ ਲੰਮੇ ਸਮੇਂ ਤੋਂ ਸਮਾਜ ਸੇਵਾ ਦੇ ਵਿੱਚ ਵਿਚਰਦਾ ਹੈ।
ਜਿੰਨਾ ਬਾਰਡਰ ਦਾ ਏਰੀਆ ਹੈ ਉੱਥੇ ਬਹੁਤ ਬੜਾ ਨੁਕਸਾਨ ਹੋਇਆ ਸੀਗਾ, ਫਸਲਾਂ ਦੀ ਤਬਾਹੀ ਹੋ ਗਈ ਸੀਗੀ, ਮਤਲਬ ਦੇਖਣ ਵਾਲੀ ਗੱਲ ਹੈ ਹੀ ਨਹੀਂ ਸੀ। ਸੋ ਅਸੀਂ ਫੈਸਲਾ ਕੀਤਾ ਕਿ ਆਪਾਂ ਨੂੰ ਵੀ ਇਹਦੇ ਵਿੱਚ ਮਦਦ ਕਰਨੀ ਚਾਹੀਦੀ ਹੈ।
ਅਕਾਲੀ ਦਲ ਪੁਨਰ ਸੁਰਜੀਤ ਵੱਲੋਂ ਬੇਸ ਕੈਂਪ ਲਗਾਏ ਗਏ ਨੇ, ਉੱਥੇ ਜਾ ਕੇ ਰੱਖੜਾ ਸਾਹਿਬ ਨੇ ਲੋਕਾਂ ਦੀ ਮਦਦ ਕੀਤੀ। ਨਾਲ ਦੀ ਨਾਲ ਜੇ ਗੱਲ ਕਰੀਏ, ਇਸ ਪਰਿਵਾਰ ਵੱਲੋਂ ਇੱਕ ਗ੍ਰੰਥੀ ਸਿੰਘਾਂ ਦਾ ਹੱਥ ਫੜਿਆ ਗਿਆ। ਭਾਵੇਂ ਮੰਦਰਾਂ ਦੀ ਗੱਲ ਕਰੀਏ, ਮੰਦਰਾਂ ਦੇ ਵਿੱਚ ਪੁਜਾਰੀਆਂ ਦੀ ਗੱਲ ਕਰਦੇ ਹਾਂ, ਪੁਜਾਰੀਆਂ ਨਾਲ ਵੀ ਗੱਲਬਾਤ ਕੀਤੀ ਵੀ ਜਿੱਥੇ ਜਿੱਥੇ ਲੋੜ ਹੈ ਪੁਜਾਰੀਆਂ ਨੂੰ, ਗ੍ਰੰਥੀ ਸਿੰਘਾਂ ਨੂੰ, ਤੇ ਭਾਵੇਂ ਮਸਜਿਦ ਦੇ ਵਿੱਚ ਜਿਹੜੇ ਬੈਠੇ ਮਸੀਤਾਂ ਦੇ ਵਿੱਚ ਸੇਵਾ ਕਰਨ ਵਾਲੇ ਉਹਨਾਂ ਨੂੰ। ਉਸ ਲੜੀ ਦੇ ਤਹਿਤ ਲੱਖ ਲੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਇਹਨਾਂ ਸਾਰਿਆਂ ਲਈ 6-6 ਮਹੀਨੇ ਲਗਾਤਾਰ 5-5 ਹਜ਼ਾਰ ਰੁਪਈਆ ਦੇਣ ਦੀ ਮਦਦ ਕੀਤੀ।
पंजाब का पहले से ही इस चीज़ में बहुत बड़ा नाम है। यहाँ पे भाईचारगी की जो मिसाल है वो पूरे हिंदुस्तान में किसी स्टेट में नहीं है।
ਕਿ ਜੇ ਵੀ ਉੱਥੇ ਦੇ ਸਕਦੇ ਹਾਂ ਤਾਂ ਆਪਾਂ ਇੱਥੇ ਵੀ ਸਾਡੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ, ਪਾਣੀ ਚਾਹੇ ਘੱਟ ਹੋਇਆ, ਇੱਕ ਇੱਥੇ ਬਿਮਾਰੀ ਪੈ ਗਈ, ਉਹ ਬਿਮਾਰੀ ਨਾਲ ਫਸਲਾਂ ਦੀ ਤਬਾਹੀ ਹੋ ਗਈ। ਤੇ ਫਿਰ ਸੋਚਿਆ ਵੀ ਕਿ ਇੱਥੇ ਵੀ ਆਪਾਂ ਇਹਨਾਂ ਦਾ ਇਹ ਥੋੜ੍ਹਾ ਜਿਹਾ ਮਦਦ ਕਰੀਏ।
ਰੱਖੜਾ ਸਾਹਿਬ ਵੱਲੋਂ ਕਦਮ ਚੱਕਿਆ ਗਿਆ ਜੀ, ਜੋ ਅੱਜ ਗ੍ਰੰਥੀ ਸਿੰਘਾਂ ਦਾ ਪ੍ਰੋਪਰ ਸਤਿਕਾਰ ਨਹੀਂ ਹੋ ਰਿਹਾ। ਅੱਜ ਕੱਲ੍ਹ ਗ੍ਰੰਥੀ ਸਿੰਘਾਂ ਦੇ ਬੇਟੇ ਜਿਹੜੇ ਬੱਚੇ ਨੇ ਉਹ ਇਸ ਲਾਈਨ 'ਚ ਪੈਣ ਨੂੰ ਨਹੀਂ ਤਿਆਰ, ਕਿਉਂਕਿ ਇਹ ਸਤਿਕਾਰ ਹੀ ਨਹੀਂ ਬਣਦਾ ਇਸ ਗ੍ਰੰਥੀ ਸਿੰਘਾਂ ਨੂੰ ਪੂਰਾ ਮਿਲਦਾ।
ਕਿ ਹੜ੍ਹਾਂ ਦੇ ਵਿੱਚ ਜੋ ਜਿੰਨੀ ਮਦਦ ਕਰ ਰਿਹਾ ਉਹਦਾ ਸਾਨੂੰ ਸਨਮਾਨ ਨਹੀਂ ਕਰਨਾ ਚਾਹੀਦਾ। ਸ਼੍ਰੋਮਣੀ ਕਮੇਟੀ ਆਪਣੀ ਜਗ੍ਹਾ ਤੇ ਕਰ ਰਹੀ ਹੈ, ਇੱਥੇ ਕੋਈ ਵਿਰੋਧ ਨਹੀਂ ਚਾਹੀਦਾ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਕੋਈ ਵੱਧ ਕਰ ਸਕਦਾ ਹੈ, ਕੋਈ ਘੱਟ ਕਰ ਸਕਦਾ ਹੈ, ਮੈਂ ਕਿਹੜਾ ਸਾਰਾ ਕਰ ਲੈਣਾ ਜੀ। ਹਰ ਬੰਦਾ ਉਹਦੇ ਵਿੱਚ ਕੰਟਰੀਬਿਊਟ ਕਰ ਰਿਹਾ ਜੋ ਵੀ ਹੈ। ਅੱਜ ਇਕੱਲੇ ਆਪੇ ਨਹੀਂ ਕਰ ਰਹੇ, ਸਾਰੀ ਦੁਨੀਆ ਤੋਂ ਲੋਕ ਆਏ ਨੇ।
Punjab की जो मदद हुई, ये क्यों हुई आपको पता है? ये इसलिए हुई क्योंकि पंजाब के लोग इसके काबिल हैं। जब ये सबसे ज़्यादा मदद करते हैं, जब इन पर आन पड़ी तो फिर पूरा हिंदुस्तान इनसे पीछे नहीं रहा।
ਜੋ ਕੋਈ ਪੋਲੀਟੀਕਲ ਗੱਲਾਂ ਨੇ ਜਾਂ ਕੋਈ ਕਿਸੇ ਨੇ ਘੱਟ ਕਰਿਆ ਹੈ, ਕਿਸੇ ਨੇ ਵੱਧ ਕਰਿਆ, ਇਹ ਬਾਅਦ ਚ ਗੱਲਾਂ ਕਰਾਂਗੇ, ਪਰ ਅੱਜ ਤਾਂ ਜਿਹੜਾ ਬੰਦਾ ਜਿੰਨੀ ਗੱਲ ਕਰ ਰਿਹਾ ਉਹਨੂੰ ਐਪਰੀਸ਼ੀਏਟ ਕਰਨ ਵਾਲੇ। ਸ਼੍ਰੋਮਣੀ ਕਮੇਟੀ ਆਪਣੀ ਜਗ੍ਹਾ ਤੇ ਕਰ ਰਹੀ ਹੈ, ਵਧੀਆ ਕਰ ਰਹੀ ਹੈ, ਉਹ ਵੀ ਕਾਫੀ ਕੁਝ ਕਰ ਰਹੀ ਹੈ। ਤੇ ਜੋ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਉਹ ਤਾਂ ਖੈਰ ਉਸ ਦਾ ਪਹਿਰਾ ਦੇਣਾ ਚਾਹੀਦਾ, ਉਹ ਸਾਡੇ ਲਈ ਹੁਕਮ ਹੈ।
ਪਿਛਲੇ ਦਿਨੀ ਸਮਾਣਾ ਦੇ ਵਿੱਚ 100 ਤੋਂ ਵੱਧ ਪੁਜਾਰੀ, ਗੁਰੂ ਘਰ ਦੇ ਵਜ਼ੀਰ ਸਾਰੇ ਇਕੱਠੇ ਹੋਏ, ਸਰਬ ਧਰਮ ਸੰਮੇਲਨ ਟਾਈਪ ਉੱਥੇ ਹੋਇਆ, ਜਿਹਦੇ ਵਿੱਚ ਪੁਜਾਰੀਆਂ ਨੂੰ, ਗੁਰੂ ਘਰ ਦੇ ਸੇਵਾਦਾਰਾਂ ਨੂੰ 5-5 ਹਜ਼ਾਰ ਦੇ ਚੈੱਕ ਸੌਂਪੇ ਗਏ, ਸੇਵਾ ਕੀਤੀ ਗਈ। ਅੱਜ ਰੱਖੜਾ ਪਿੰਡ ਦੇ ਵਿੱਚ ਖੜੇ ਹਾਂ, ਜਿਹੜਾ ਰੱਖੜਾ ਪਰਿਵਾਰ ਦਾ ਆਪਣਾ ਜੱਦੀ ਪਿੰਡ ਹੈ। ਉਸ ਪਿੰਡ ਤੋਂ ਫਿਰ ਅੱਜ ਜਿਹੜੇ ਜਿੱਥੇ ਸਾਰੇ ਧਰਮ ਇਸ ਗੁਰੂ ਘਰ 'ਚ ਇਕੱਠੇ ਹੋਏ, ਮੁਸਲਮਾਨ ਭਾਈਚਾਰੇ ਦੀ ਗੱਲ ਕਰੀਏ, ਸਿੱਖਾਂ ਦੀ, ਹਿੰਦੂਆਂ ਦੀ, ਤੇ ਸਾਰਿਆਂ ਨੂੰ ਚੈੱਕ ਜਿਹੜੇ ਦਿੱਤੇ ਗਏ ਨੇ ਅੱਜ, ਜਿਹਦੇ ਵਿੱਚ ਗੁਰੂ ਘਰ ਦੇ ਵਜ਼ੀਰ ਨੇ, ਮੰਦਰਾਂ ਦੇ ਪੁਜਾਰੀ ਨੇ, ਤੇ ਮੈਂ ਜਿੱਦਾਂ ਪਹਿਲਾਂ ਗੱਲ ਕੀਤੀ ਹੈ ਤੇ ਭਾਈ ਮਸੀਤਾਂ ਦੇ ਵਿੱਚ ਵੀ ਜਿਹੜੇ ਸੇਵਾ ਕਰਦੇ ਉਹ ਵੀ ਬੁਲਾਏ ਗਏ। ਅੱਜ ਸਾਰਿਆਂ ਨੂੰ ਚੈੱਕ ਦਿੱਤੇ ਗਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਜਿੱਥੇ ਵੀ ਜ਼ਰੂਰਤ ਹੈ, ਰੱਖੜਾ ਸਾਹਿਬ ਨੇ ਕਿਹਾ ਜਿਵੇਂ ਸਾਰੇ ਲੋਕ ਨੇ ਜਿਹੜੇ ਸੇਵਾ 'ਚ ਲੱਗੇ ਹੋਏ ਨੇ, ਉਸੇ ਤਰ੍ਹਾਂ ਸਾਡਾ ਪਰਿਵਾਰ ਵੀ ਸੇਵਾ 'ਚ ਲੱਗਿਆ ਹੋਇਆ। ਆਉਣ ਵਾਲੇ ਦਿਨਾਂ 'ਚ ਪਟਿਆਲੇ ਜ਼ਿਲ੍ਹੇ ਦੇ ਵਿੱਚ ਜਿੱਥੇ ਜਿੱਥੇ ਹੋਰ ਜ਼ਰੂਰਤ ਹੈ, ਜਿਵੇਂ ਕਿਹਾ ਕਿ ਜਿਹੜਾ ਕਿਸਾਨ ਹੈ, ਕਿਸਾਨ ਦੀ ਜਿਹੜੀ ਫਸਲ ਦਾ ਵੱਡਾ ਨੁਕਸਾਨ ਹੋਣ ਕਾਰਨ ਇਹ ਲੋਕ ਵੀ ਜਿਹੜੇ ਕਿਸਾਨ ਨਾਲ ਜੁੜੇ ਹੋਏ ਨੇ, ਇਸ ਕਰਕੇ ਇੱਕ ਗ੍ਰੰਥੀ ਸਿੰਘਾਂ ਨੇ ਵੀ ਕਿਹਾ ਵੀ ਇਹੀ ਪਰਿਵਾਰ ਹੈ ਜਿਨ੍ਹਾਂ ਨੇ ਪਹਿਲਾਂ ਵੀ ਵੱਧ ਚੜ੍ਹ ਕੇ ਸਾਡੀ ਮਦਦ ਕੀਤੀ ਹੈ, ਸਾਡੇ ਪਿੰਡਾਂ ਦੀ ਮਦਦ ਕੀਤੀ ਹੈ। ਹੁਣ ਇੱਕ ਵਾਰੀ ਫੇਰ ਗੁਰੂ ਘਰਾਂ ਦੇ ਵਜ਼ੀਰਾਂ ਦੀ ਬਾਂਹ ਫੜੀ ਆ। ਸਾਰਿਆਂ ਨੇ ਬਹੁਤ ਬਹੁਤ ਧੰਨਵਾਦ ਕੀਤਾ।
ਦੇਖੋ, ਐਤਕੀ ਬੜੀ ਮਾੜੀ ਖਬਰ ਸੀ ਕਿ ਗੁਰਦਾਸਪੁਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਦੇ ਵਿੱਚ, ਆਪਣਾ ਅਜਨਾਲੇ, ਆਹ ਸਾਰਾ ਏਰੀਆ ਜਿੰਨਾ ਬਾਰਡਰ ਦਾ ਏਰੀਆ ਹੈ, ਉੱਥੇ ਬਹੁਤ ਬੜਾ ਨੁਕਸਾਨ ਹੋਇਆ ਸੀਗਾ। ਫਸਲਾਂ ਦੀ ਤਬਾਹੀ ਹੋ ਗਈ ਸੀਗੀ, ਮਤਲਬ ਦੇਖਣ ਵਾਲੀ ਗੱਲ ਹੈ ਹੀ ਨਹੀਂ ਸੀ। ਸੋ ਅਸੀਂ ਫੈਸਲਾ ਕੀਤਾ ਕਿ ਆਪਾਂ ਨੂੰ ਵੀ ਇਹਦੇ ਵਿੱਚ ਮਦਦ ਕਰਨੀ ਚਾਹੀਦੀ ਹੈ। ਉੱਥੋਂ ਜਿੱਥੇ ਜ਼ਿਮੀਂਦਾਰਾਂ ਦੀ ਮਦਦ ਦੀ ਗੱਲ ਸੀਗੀ, ਜਿੱਥੇ ਬਾਕੀ ਗੱਲਾਂ ਦੀ ਮਦਦ ਦੀ ਗੱਲ ਸੀਗੀ, ਉੱਥੇ ਨਾਲ ਇਹ ਵੀ ਆਈ ਕਿ ਜਿਹੜੇ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਉਹਨਾਂ ਦੇ ਉੱਤੇ ਵੀ ਅਸਰ ਪੈਂਦਾ ਹੈ, ਜਿਹੜੇ ਮੰਦਿਰ ਦੇ ਵਿੱਚ ਪੁਜਾਰੀ ਬੈਠਾ ਉਹ 'ਤੇ ਵੀ ਅਸਰ ਹੁੰਦਾ। ਜੇ ਲੋਕਾਂ ਕੋਲ ਕੁਛ ਨਹੀਂ ਰਹੂਗਾ ਤਾਂ ਉਹ ਵਿਚਾਰਿਆਂ ਦਾ ਵੀ ਕਿਵੇਂ ਗੁਜ਼ਾਰਾ ਹੋਊਗਾ? ਤੇ ਫੈਸਲਾ ਕੀਤਾ ਵੀ ਆਪਾਂ ਇਹਨਾਂ ਨੂੰ ਵੀ ਘੱਟੋ ਘੱਟ 5-5 ਹਜ਼ਾਰ ਰੁਪਏ ਦਈਏ। ਉੱਥੇ ਅਸੀਂ ਸਾਰੇ ਦੇ ਕੇ ਆਏ ਸੀ। ਫਿਰ ਗੱਲ ਹੋਈ ਕਿ ਜੇ ਵੀ ਉੱਥੇ ਦੇ ਸਕਦੇ ਹਾਂ ਤਾਂ ਆਪਾਂ ਇੱਥੇ ਵੀ ਸਾਡੇ ਫਸਲਾਂ ਦਾ ਕਾਫੀ ਨੁਕਸਾਨ ਹੋਇਆ, ਪਾਣੀ ਚਾਹੇ ਘੱਟ ਹੋਇਆ, ਇੱਕ ਇੱਥੇ ਬਿਮਾਰੀ ਪੈ ਗਈ, ਉਹ ਬਿਮਾਰੀ ਨਾਲ ਫਸਲਾਂ ਦੀ ਤਬਾਹੀ ਹੋ ਗਈ। ਤੇ ਫਿਰ ਸੋਚਿਆ ਵੀ ਕਿ ਇੱਥੇ ਵੀ ਆਪਾਂ ਇਹਨਾਂ ਦਾ ਇਹ ਥੋੜ੍ਹਾ ਜਿਹਾ ਮਦਦ ਕਰੀਏ। ਉਸ ਮਦਦ ਦੇ ਤਹਿਤ ਅਸੀਂ ਰੱਖਿਆ, ਪਹਿਲਾਂ ਇਹ ਸਮਾਣੇ ਰੱਖਿਆ ਸੀਗਾ ਤੇ ਅੱਜ ਇਹ ਰੱਖੜੇ ਪਿੰਡ ਦੇ ਵਿੱਚ ਰੱਖਿਆ ਕਿ ਸਾਰਿਆਂ ਨੂੰ ਆਪਾਂ ਮਾਨ ਸਨਮਾਨ ਨਹੀਂ ਹੁੰਦਾ, ਸਤਿਕਾਰ ਦੇਣਾ। ਇਹਦੀ ਕੋਈ 5000 ਰੁਪਏ ਦਾ ਬਹੁਤ ਤਕੜਾ ਹੋ ਜਾਣਾ ਜਾਂ ਕੁਛ ਹੋਰ ਹੋ ਜਾਣਾ, ਪਰ ਇਹ ਇੱਕ ਮਾਨ ਸਨਮਾਨ ਹੁੰਦਾ, ਉਹ ਮਾਨ ਸਨਮਾਨ ਜਾਏ ਇੱਥੇ ਰੱਖਿਆ।
ਰੱਖੜਾ ਸਾਹਿਬ, ਕਿੰਨਾ ਕੁ ਰਾਸ਼ੀ ਕਿੰਨੀ ਰਾਸ਼ੀ ਜਿਹੜੀ ਹੈ ਵੰਡੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ?
ਕਿੰਨੀ ਕੁ ਰਾਸ਼ੀ ਹੈ ਜਿਹੜੀ?
ਦੇਖੋ, ਟੋਟਲ ਤਾਂ 10 ਕਰੋੜ ਰੁਪਈਆ ਜੀ। ਬਾਕੀ ਇੱਥੇ ਦੇਖਦੇ ਹਾਂ ਕਿ ਇੱਥੇ ਕਿੰਨੇ ਨੇ, ਫਿਰ ਸਾਰੇ ਸਾਰੇ ਜਗ੍ਹਾ ਤੇ ਰੱਖਿਆ ਹੋਇਆ ਹੈ, ਫਿਰ ਰਾਜਲੇ ਵੀ ਰੱਖਿਆ ਹੈ, ਕੜਾਈ ਸਾਹਿਬ ਵੀ ਰੱਖਿਆ ਹੈ, ਆਪਣਾ ਭਾਂਡੇ ਵੀ ਰੱਖਿਆ ਹੈ, ਇੱਧਰ ਸੰਗਰੂਰ ਰੋਡ ਤੇ ਵੀ ਰੱਖਿਆ ਹੈ। ਸਾਰੀ ਤਕਰੀਬਨ ਤਕਰੀਬਨ ਜਿੱਥੇ ਸਾਡੀ ਏਰੀਆ ਪੈਂਦਾ ਹੈ।
ਇਹ ਪਟਿਆਲਾ ਜ਼ਿਲ੍ਹੇ 'ਚ ਚੱਲੂਗਾ ਕਿ ਸਾਰੇ ਪੰਜਾਬ ਦੇ ਵਿੱਚ?
ਨਹੀਂ, ਇਹ ਮੈਂ ਆਪਣੀ ਕੰਸਟੀਚੁਐਂਸੀ ਤੱਕ ਰੱਖਿਆ ਜੀ।
ਰੱਖੜਾ ਸਾਹਿਬ, ਤੁਹਾਨੂੰ ਨਹੀਂ ਲੱਗਦਾ ਐਸਜੀਪੀਸੀ ਨੇ ਆਪਣਾ ਬਣਦਾ ਰੋਲ ਨਿਭਾਇਆ? ਜਿਹੜੇ ਧਾਰਮਿਕ ਪ੍ਰਚਾਰਕ ਨੇ, ਸ੍ਰੀ ਅਕਾਲ ਤਖਤ ਸਾਹਿਬ ਦੇ ਵੀ ਸਮੇਂ-ਸਮੇਂ ਤੇ ਹੁਕਮ ਰਹੇ ਨੇ, ਆਦੇਸ਼ ਰਹੇ ਨੇ ਵੀ ਉਹਨਾਂ ਦਾ ਜੀਵਨ ਉੱਪਰ ਚੁੱਕਣ ਲਈ ਜਿਹੜਾ ਐਸਜੀਪੀਸੀ ਵੀ ਜਿਹੜਾ ਉਹ ਕਰੇ, ਤੁਹਾਨੂੰ ਲੱਗਦਾ ਵੀ ਐਸਜੀਪੀਸੀ ਨੇ ਸਹੀ ਰੋਲ ਨਿਭਾਇਆ ਜੀ?
ਦੇਖੋ, ਇਸ ਜਗ੍ਹਾ ਦੇ ਉੱਤੇ ਜੋ ਵੀ ਜਿੰਨਾ ਕਰ ਰਿਹਾ ਹੈ, ਮੈਂ ਸ਼ੁਰੂ ਤੋਂ ਇਹ ਗੱਲ ਕਹਿ ਰਿਹਾ ਕਿ ਹੜ੍ਹਾਂ ਦੇ ਵਿੱਚ ਜੋ ਜਿੰਨੀ ਮਦਦ ਕਰ ਰਿਹਾ ਹੈ, ਉਹਦਾ ਸਾਨੂੰ ਸਨਮਾਨ ਨਹੀਂ ਕਰਨਾ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਆਪਣੀ ਜਗ੍ਹਾ ਤੇ ਕਰ ਰਹੀ ਹੈ। ਇੱਥੇ ਕੋਈ ਵਿਰੋਧ ਨਹੀਂ ਚਾਹੀਦਾ, ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਕੋਈ ਵੱਧ ਕਰ ਸਕਦਾ ਹੈ, ਕੋਈ ਘੱਟ ਕਰ ਸਕਦਾ ਹੈ। ਮੈਂ ਕਿਹੜਾ ਸਾਰਾ ਕਰ ਲੈਣਾ ਜੀ? ਹਰ ਬੰਦਾ ਉਹਦੇ ਵਿੱਚ ਕੰਟਰੀਬਿਊਟ ਕਰ ਰਿਹਾ ਜੋ ਵੀ ਹੈ। ਅੱਜ ਇਕੱਲੇ ਆਪੇ ਨਹੀਂ ਕਰ ਰਹੇ, ਸਾਰੀ ਦੁਨੀਆ ਤੋਂ ਲੋਕ ਆਏ ਨੇ, ਸਰਕਾਰ ਵੀ ਆਈ ਹੈ, ਸੈਂਟਰ ਦੀ ਸਰਕਾਰ ਵੀ ਆਈ, ਦੂਜੀਆਂ ਸਟੇਟਾਂ ਦੀ ਸਰਕਾਰਾਂ ਵੀ ਆਈਆਂ ਨੇ, ਹਰ ਬੰਦਾ ਇਨਵੋਲਵ ਹੋਇਆ। ਸੋ ਆਪਣੀ ਡਿਊਟੀ ਬਣਦੀ ਹੈ ਕਿ ਜਿਹੜਾ ਜਿੰਨਾ ਕੰਮ ਕਰਿਆ ਵਾ, ਐਪਰੀਸ਼ੀਏਟ ਕਰੀਏ। ਆਹ ਗੱਲਾਂ ਫਿਰ ਬਾਅਦ ਦੇ ਵਿੱਚ ਕਰਾਂਗੇ, ਜੋ ਕੋਈ ਪੋਲੀਟੀਕਲ ਗੱਲਾਂ ਨੇ ਜਾਂ ਕੋਈ ਕਿਸੇ ਨੇ ਘੱਟ ਕਰਿਆ ਹੈ, ਕਿਸੇ ਨੇ ਵੱਧ ਕਰਿਆ, ਇਹ ਬਾਅਦ ਚ ਗੱਲਾਂ ਕਰਾਂਗੇ। ਪਰ ਅੱਜ ਤਾਂ ਜਿਹੜਾ ਬੰਦਾ ਜਿੰਨੀ ਗੱਲ ਕਰ ਰਿਹਾ, ਉਹਨੂੰ ਐਪਰੀਸ਼ੀਏਟ ਕਰਨ ਵਾਲੇ। ਸ਼੍ਰੋਮਣੀ ਕਮੇਟੀ ਆਪਣੀ ਜਗ੍ਹਾ ਤੇ ਕਰ ਰਹੀ ਹੈ, ਵਧੀਆ ਕਰ ਰਹੀ ਹੈ, ਉਹ ਵੀ ਕਾਫੀ ਕੁਝ ਕਰ ਰਹੀ ਹੈ। ਤੇ ਜੋ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੇ ਕਿਹਾ ਹੈ, ਉਹ ਤਾਂ ਖੈਰ ਉਹਦਾ ਪਹਿਰਾ ਦੇਣਾ ਚਾਹੀਦਾ ਹੈ। ਉਹ ਸਾਡੇ ਲਈ ਹੁਕਮ ਹੈ, ਉਹ ਹੁਕਮ ਹੈ। ਉਹ ਜੋ ਕਹਿੰਦੇ ਨੇ, ਜਿਵੇਂ ਕਹਿੰਦੇ ਨੇ, ਉਹ ਬਿਲਕੁਲ ਸਾਨੂੰ ਇਨਵੇਂ ਪੂਰਾ ਕਰਨਾ ਚਾਹੀਦਾ।
ਠੀਕ ਹੈ।
ਬਹੁਤ ਧੰਨਵਾਦ।
ਇਹ ਬਹੁਤ ਵਧੀਆ ਰੱਖੜਾ ਸਾਹਿਬ ਵੱਲੋਂ ਕਦਮ ਚੱਕਿਆ ਗਿਆ ਜੀ, ਜੋ ਅੱਜ ਗ੍ਰੰਥੀ ਸਿੰਘਾਂ ਦਾ ਪ੍ਰੋਪਰ ਸਤਿਕਾਰ ਨਹੀਂ ਹੋ ਰਿਹਾ। ਅੱਜ ਕੱਲ੍ਹ ਗ੍ਰੰਥੀ ਸਿੰਘਾਂ ਦੇ ਬੇਟੇ ਜਿਹੜੇ ਬੱਚੇ ਨੇ, ਉਹ ਇਸ ਲਾਈਨ 'ਚ ਪੈਣ ਨੂੰ ਨਹੀਂ ਤਿਆਰ, ਕਿਉਂਕਿ ਇਹ ਸਤਿਕਾਰ ਹੀ ਨਹੀਂ ਬਣਦਾ, ਇਸ ਗ੍ਰੰਥੀ ਸਿੰਘਾਂ ਨੂੰ ਪੂਰਾ ਮਿਲਦਾ। ਪਰ ਇਹ ਰੱਖੜਾ ਸਾਹਿਬ ਦੀ ਪਹਿਲਾਂ ਹੀ ਇਹ ਬੜੀ ਉੱਚੀ ਸ਼ਖਸੀਅਤ ਨੇ, ਇਹਨਾਂ ਨੇ ਇੱਕ ਪਹਿਲ ਕਦਮੀ ਕਰਕੇ ਜੋ ਗੁਰੂ ਘਰ ਦੇ ਕੇਵਲ ਗ੍ਰੰਥੀ ਸਿੰਘ ਨਹੀਂ, ਉਹ ਪੰਡਤਾਂ ਦੇ ਪੰਡਤ ਹੋਣ, ਚਾਹੇ ਮੰਦਿਰ 'ਚ, ਚਾਹੇ ਮੌਲਵੀ, ਚਾਹੇ ਕਿਸੇ ਵੀ ਸਥਾਨ ਤੇ ਸੇਵਾ ਕਰਦੇ ਨੇ, ਉਹ ਸਾਰਿਆਂ ਦਾ ਮਾਣ ਸਨਮਾਨ ਕਰ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ ਜੋ ਤਰਾਸ਼ਦੀ ਹੈ ਆਪਣੇ ਵਿੱਚ। ਇਹ ਸਭ ਤੋਂ ਵੱਡਾ ਸਤਿਕਾਰ ਗੁਰੂ ਘਰ ਦੇ ਗ੍ਰੰਥੀਆਂ ਦਾ, ਪੰਡਤਾਂ ਦਾ, ਮੌਲਵੀਆਂ ਦਾ ਹੋਣਾ ਚਾਹੀਦਾ ਹੈ, ਜੋ ਆਪਾਂ ਨੂੰ ਰੱਬ ਦਾ ਸੁਨੇਹਾ ਦਿੰਦੇ ਨੇ, ਪਰ ਉਹ ਦੁਨੀਆ ਸਤਿਕਾਰ ਨਹੀਂ ਕਰਦੀ। ਇਹ ਰੱਖੜਾ ਸਾਹਿਬ ਬਹੁਤ ਉੱਚੀ ਸ਼ਖਸੀਅਤ ਦੇ ਮਾਲਕ ਨੇ, ਜੋ ਇਹ ਪਹਿਲ ਕਦਮੀ ਕਰ ਰਹੇ ਨੇ, ਜੋ ਗੁਰੂ ਘਰ ਦੇ ਗ੍ਰੰਥੀਆਂ ਦਾ, ਪੰਡਤਾਂ ਦਾ, ਮੌਲਵੀਆਂ ਦਾ, ਹੋਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਸਾਰੇ ਧਰਮਾਂ ਨੂੰ ਇੱਕ ਉਪਜੀਵਕਾ ਵਾਸਤੇ ਰਾਸ਼ੀ ਦਾਨ ਕਰ ਰਹੇ ਨੇ। ਜੋ ਮਹਾਰਾਜ ਕਿਰਪਾ ਕਰਨ, ਇਹਨਾਂ ਦਾ ਦਾਨ ਇਹ ਥਾਏ ਪਾਉਣ, ਇਹਨਾਂ ਨੂੰ ਹੋਰ ਅੱਗੇ ਤੋਂ ਬਹੁਤ ਉੱਚੇ ਪੱਧਰ ਤੇ, ਵੱਡੇ ਲੈਵਲ ਤੇ ਇਹੋ ਜਿਹੀਆਂ ਸੇਵਾਵਾਂ ਕਰਨ ਦਾ, ਸਮਾਜ ਸੇਵਾ ਕਰਨ ਦਾ ਪਰਮਾਤਮਾ ਬਲ ਉਦਮ ਗਿਆਨ ਬਖਸ਼ਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
Punjab का पहले से ही इस चीज़ में बहुत बड़ा नाम है।
यहाँ पे भाईचारगी की जो मिसाल है, वो पूरे हिंदुस्तान में किसी स्टेट में नहीं है।
नहीं दिख रहा।
ठीक है ना? अब चूंकि जैसा भाईचारा यहाँ देखने में मिलता है, मैं वैसे तो उत्तर प्रदेश से आता हूँ, मैं कई स्टेट में गया हुआ हूँ, लेकिन ऐसा मामला मैंने कहीं नहीं देखा जो यहाँ भाईचारगी आपस में रहन सहन है। कोई किसी तरह का भेदभाव नहीं है, कोई किसी से हसद नहीं रखता, कोई किसी के खिलाफ नहीं चलता, सब आपस में। आपने भी देखा होगा, जब बाढ़ आई तो उसमें हमारे उत्तर प्रदेश से भी और बाकी और स्टेट से भी पंजाब की जो है मदद हुई, ये क्यों हुई आपको पता है? ये इसलिए हुई क्योंकि पंजाब के लोग इसके काबिल हैं। जब ये सबसे ज़्यादा मदद करते हैं, जब इन पर आन पड़ी तो फिर पूरा हिंदुस्तान इनसे पीछे नहीं रहा। वजह यही है कि इनका दिल बहुत बड़ा है पंजाब के लोगों का। और मैं तो यही कहता हूँ कि भाई, जैसे पंजाब के लोग हैं, अगर पूरे हिंदुस्तान में ऐसे ही लोग हो जाए तो इंशाल्लाह फिर नफरत ही मिट जाएगी।
ਜੀ।
और कुछ ये है बस।
ਬਹੁਤ ਬਹੁਤ ਧੰਨਵਾਦ।
ठीक।